1947 ਦੀ ਵੰਡ ਤੋਂ ਬਾਅਦ ਪਾਕਿਸਤਾਨ ਵਿੱਚ ਚਲੇ ਗਏ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇਤਿਹਾਸਿਕ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਬੇਸ਼ੱਕ ਪਾਸਪੋਰਟ ਅਤੇ ਫੀਸ ਆਦਿ ਦੀਆਂ ਸ਼ਰਤਾਂ ਮੁਕੰਮਲ ਕਰਨ ਤੋਂ ਬਾਅਦ ਹੀ ਸੰਗਤ ਉੱਤੇ ਸ਼ੀਸ਼ ਨਿਵਾਉਣ ਜਾ ਸਕਦੀ ਹੈ ਪਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਕੀਤੇ ਗਏ ਇੱਕ ਉਪਾਅਲੇ ਨੇ ਸੰਗਤ ਨੂੰ ਬਿਨਾਂ ਫੀਸ ਅਤੇ ਪਾਸਪੋਰਟ ਦੇ ਹੀ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੀ ਸਹੂਲਤ ਮੁਹੱਈਆ ਕਰਵਾ ਦਿੱਤੀ ਹੈ ਜਿਸ ਕਾਰਨ ਇਸ ਉਪਾਅਲੇ ਦੀ ਸੰਗਤ ਵੱਲੋਂ ਭਰ ਭਰ ਕੇ ਚਲਾਕ ਕੀਤੀ ਜਾ ਰਹੀ ਹੈ ਦਰਸ਼ਨ ਕਰਨ ਆਏ ਸੀ ਜੀ ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ ਡੀਸੀ ਸਾਹਿਬ ਦਾ ਜਿਹੜਾ ਇਹਨਾਂ ਨੇ ਕੀਤਾ ਜਿਹੜੇ ਨਹੀਂ ਵੀ ਉਧਰ ਜਾ ਸਕਦੇ ਉਹ ਦੁਰਵਿਨਾ ਦੇ ਰਾਈ ਦਰਸ਼ਨ ਕਰ ਸਕਦੇ ਬੜਾ ਵਧੀਆ ਹੈ ਜੀ ਇਹ ਉਪਰਾਲਾ ਇਹ ਹੋਰ ਉਪਰਾਲੇ ਕਰਨੇ ਚਾਹੀਦੇ ਸਰਕਾਰ ਨੂੰ ਪਹਿਲਾਂ ਜਿਹੜੀਆਂ ਦੁਰਵਿਨਾ ਹੈ ਉਹ ਦੂਸਰੀਆਂ ਸੀਆਂ ਮੈਨੂਵਲ ਸੀ ਹਾਂਜੀ ਹਾਂਜੀ ਇਹ ਵਧੀਆ ਚ ਸਾਫ਼ ਦਿਖਦਾ ਬਿਲਕੁਲ ਇਹ ਨਾਲੇ ਵਧੀਆ ਹੈ ਜੀ ਉਪਰਾਲਾ ਬਹੁਤ ਵਧੀਆ ਕੀਤਾ ਜਿਹੜੀ ਸ਼ਰਤ ਰੱਖੀ ਗਈ ਹੈ 20 ਡਾਲਰ ਦੀ ਜਾਂ ਪਾਸਪੋਰਟ ਦੀ ਉਹਦੇ ਬਾਰੇ ਕੀ ਹਾਂਜੀ ਉਹ ਤਾਂ ਸਰਕਾਰਾਂ ਦੇ ਕੰਮ ਹੈ ਜੀ ਜੋ ਹੁਣ ਕਰਨਗੇ ਦੇ ਕੇ ਸਕਿਉਰਿਟੀ ਰੀਜ਼ਨ ਤੋਂ ਜੋ ਵੀ ਹੁੰਦਾ ਲੱਗਦਾ ਉਹ ਸ਼ਰਤ ਖਤਮ ਕਰਨੀ ਚਾਹੀਦੀ ਹੈ ਜਿਹੜਾ ਆਮ ਲੋਕ ਆ ਉਹਦੇ ਨਾਲ ਖਤਮ ਕਰਨ ਨਾਲ ਇਹ ਹੋਏਗਾ ਕਿ ਜਿਹੜੇ ਸੰਗਤ ਕੋਲ ਨਹੀਂ ਪਾਸਪੋਰਟ ਹੈਗੇ ਉਹ ਵੀ ਜਾ ਸਕਣਗੇ ਦਰਸ਼ਨ ਕਰਨ ਵਾਸਤੇ ਆਪਣਾ ਜੀ ਵਰਸ਼ਦੀਪ ਆਪਾਂ ਜਲੰਧਰ ਤੋਂ ਆਏ ਆਈ ਦਰਸ਼ਨ ਕਰਨ ਤੇ ਆ ਸਰਕਾਰ ਨੂੰ ਚਾਹੀਦਾ ਜਿਹੜਾ 20 ਡਾਲਰ ਇਹਨਾਂ ਨੇ ਮੰਗ ਰੱਖੀ ਆ ਨਹੀਂ ਰੱਖਣੀ ਚਾਹੀਦੀ ਆਪਾਂ ਫੇਰ ਆਮ ਸੰਗਤ ਜਾ ਸਕਦੀ ਦਰਸ਼ਨ ਕਰਨ ਕਿੰਨਾ ਵਧੀਆ ਲੱਗਾ ਵੇੜੀਆ ਦਰਸ਼ਨ ਕਰਕੇ ਜੀ ਹਾਂਜੀ ਬਹੁਤ ਵਧੀਆ ਇੱਥੇ ਦੂਰਬੀਨਾ ਰੱਖਿਆ ਇਹਨਾਂ ਨੇ ਹਾਈ ਟੈਕ ਵਧੀਆ ਦਰਸ਼ਨ ਹੋ ਜਾਂਦੇ ਇਹਨਾਂ ਹਾਂਜੀ ਸਰਕਾਰ ਨੂੰ ਉਹਦੇ ਲਈ ਕੋਈ ਦਾ ਤਿਆਰ ਕਰਨੀ ਚਾਹੀਦੀ ਬਿਲੀ ਵੀ ਪਾਸਵਰਡ ਦੀ ਲੋੜ ਨਾ ਪਵੇ ਆਮ ਸੰਗਤ ਜਾ ਸਕੇ ਦਰਸ਼ਨ ਕਰਨ ਹਾਂਜੀ ਠੀਕ ਹੈ ਇਹ ਗਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹਾਂ ਜੀ ਕਿਹਦਾ ਲੱਗਾ ਜੀ ਇੱਥੇ ਬਹੁਤ ਵਧੀਆ ਜੀ ਬਹੁਤ ਵਧੀਆ ਉਪਰਾਲਾ ਆਪਣੀ ਇੰਡੀਅਨ ਗਵਰਨਮੈਂਟ ਦਾ ਪਾਕਿਸਤਾਨ ਗਵਰਨਮੈਂਟ ਦਾ ਬਹੁਤ ਜਿਵੇਂ ਕੋਈ ਬੰਦੇ ਦਰਸ਼ਨ ਨਹੀਂ ਕਰ ਸਕਦੇ ਉਹ ਪਾਸਪੋਰਟ ਰਾਹੀਂ ਵੀ ਦਰਸ਼ਨ ਕਰ ਸਕਦੇ ਆ ਉਹ ਫੋਰਮ ਦੇ ਬੰਦੇ ਆnde ਉਹ ਵੀ ਦਰਸ਼ਨ ਕਰ ਸਕਦੇ ਆ ਦੂਰੋਂ ਦੂਰਿਆਂ ਇੱਥੇ ਦੁਨੀਆ ਆਂਦੀ ਹੈ ਜੀ ਜਿਹੜੀ ਦੂਰਬੀਨ ਲਗਾਈਆਂ ਗਈਆਂ ਆ ਉਹਨੂੰ ਕਿਵੇਂ ਦੇਖਦੇ ਜੀ ਇੱਥੇ ਬਹੁਤ ਅੱਛਾ ਜੀ ਡੀਸੀ ਸਾਹਿਬ ਦਾ ਬਹੁਤ ਵਧੀਆ ਪ੍ਰਬਾਲਾ ਹੈ ਜੋ ਕੋਈ ਬਜ਼ੁਰਗ ਬੰਦਾ ਆਂਦਾ ਇੱਥੋਂ ਤੱਕ ਦਰਸ਼ਨ ਕਰ ਲਿਓ ਦੇਖ ਸਕਦਾ ਜੀ ਜਿਹੜੀ 20 ਡਾਲਰ ਦੀ ਛਤਰਾ ਚੀਗੀ ਆ ਉਹ ਵੀ ਦੇਖ ਲਿਓ ਜੀ ਉਹ ਦੇਖੋ ਸਰ ਉਹ ਤੇ ਦੋਵਾਂ ਕੰਟਰੀ ਦੇ ਆਪਣੀ ਸਮਝੌਤੇ ਨਾ ਹੋਇਆ ਕਿਉਂਕਿ ਇਹਦੇ ਉਹਨਾਂ ਦੀ ਕੋਈ ਮਜਬੂਰੀ ਹੈ ਇਸ ਕਰਕੇ ਇਹਦੇ ਗਵਰਮੰਡਾਂ ਦੀ ਸਹਿਮਤੀ ਨਾਲ ਹੋਇਆ ਜੀ। ਪਹਿਲਾਂ ਕੀ ਨਾਮ ਆ ਇਹ ਦੂਰਬੀ ਮੇਰਾ ਨਾਮ ਸਰ ਸੁਖਦੇਵ ਸਿੰਘ ਹੈ ਜੀ। ਦੂਰਬੀਨੇ ਕਿਨੇ ਲਾਈਆਂ ਦੂਰਬੀਨੇ ਸਰ ਡੀਸੀ ਸਾਹਿਬ ਨੇ ਲਾਈਆਂ ਜੀ। ਬਹੁਤ ਵਧੀਆ ਪ੍ਰਾਲਾ ਕੀਤਾ ਜੀ ਸੰਗਤ ਦੂੜੋ ਨੇੜੇ ਆਉਂਦੀ ਹੈ ਜੀ। ਦਰਸ਼ਨ ਕਰਦੀ ਹੈ ਜੀ। ਬਹੁਤ ਕਿਰਪਾ ਮਹਾਰਾਜ ਦੀ ਦੂਰ ਦੂਰ ਬੰਬੇ ਦਿੱਲੀ ਤੱਕ ਆਉਂਦੀ ਹੈ ਜੀ ਕਈ ਵਾਰ। ਤੇ ਬਹੁਤ ਸੰਗਤ ਦਾ ਧੰਨਵਾਦ ਵੀ ਅਸੀਂ ਕਰਨੇ ਆ ਜੀ ਨਾਲੇ ਸੰਗਤਾਂ ਦਾ ਅਸੀਂ ਦਰਸ਼ਨ ਵੀ ਕਰਨੇ ਆ। ਜੀਤ ਸਾਹਿਬ ਦਾ ਅਸੀਂ ਧੰਨਵਾਦ ਵੀ ਕਰਨੇ ਆ ਜੀ। ਬੜੀ ਕਿਰਪਾ ਮਹਾਰਾਜ ਦੀ ਦੂਰੋਂ ਨੇੜੇ ਆ ਕੇ ਸੰਗਤ ਦਰਸ਼ਨ ਕਰਦੀ ਆ ਜੀ ਇਹ ਚ ਸਰ ਬਹੁਤ ਫਾਇਦਾ ਜੀ ਬੜੀ ਦੂਰ ਤੱਕ ਦੇਖਦਾ ਜੀ ਗੁਰਦਾਰਾ ਸਾਹਿਬ ਦਾ ਸਾਰਾ ਹੀ ਪਹਿਲਾਂ ਸਰ ਛੋਟੀ ਸੀ ਉਹਦੇ ਚ ਥੋੜੀ ਦਿੱਕਤ ਆਉਂਦੀ ਸੀ ਜੀ ਉਦੋਂ ਕੋ ਗੱਲ ਨਹੀਂ ਹੁਣ ਤਾਂ ਸੰਗਤਾਂ ਬਹੁਤ ਖੁਸ਼ ਆ ਜੀ ਸਵੇਰੇ ਕਿੰਨੇ ਵੀ ਦੂਰੋਂ ਹੁੰਦੇ ਤੇ ਸ਼ਾਮੇ ਕਿੰਨੇ ਘਟਦੇ ਇਹ ਸਾਰਾ ਹੀ ਸਾਢੇ 8 ਵਜੇ ਆ ਜਾਂਦੇ ਆ ਜੀ ਤੇ 5 ਵਜੇ ਦਾ ਸਾਰਾ ਸਾਡਾ ਟਾਈਮ ਹੈ 6 ਵਜੇ ਆਉਂਦੇ ਆ ਜੀ 6 ਵਜੇ ਰੱਖ ਰੱਖਾ ਇੱਥੇ ਗੁਰਦਾਰਾ ਸਾਹਿਬ ਰੱਖਦੇ ਨੇ ਜੀ ਅਸੀਂ ਗੁਰਦਾਰਾ ਸਾਹਿਬ ਰੱਖ ਕੇ ਸੇਫਟੀ ਵਿੱਚ ਰਹਿੰਦੀਆਂ ਜੀ ਸਵੇਰੇ ਆ ਕੇ ਫੇਰ ਲਾ ਦਿਆਂ ਜੀ ਆ ਐ ਸਰ ਡੀਸੀ ਸਾਹਿਬ ਗਰਦਾਸਪੁਰ ਵੱਲੋਂ ਲਗਾਈ ਹੋਈਆਂ ਨੇ ਸਰ ਤੇ ਤਕਰੀਬਨ 4-500 ਬੰਦਾ ਮਤਲਬ ਡੇਲੀ ਸੰਗਤ ਜਰੀਏ ਇੱਥੇ ਦਰਸ਼ਨ ਕਰਨ ਆਉਂਦੇ ਆ। ਇਹ ਸਰ ਟੈਲੀਸਕੋਪ ਹੈ। ਸਾਰੇ ਦੀ ਰੇਂਜ ਕੋ 4-5 ਕਿਲੋਮੀਟਰ ਤੱਕ ਹੈਗੀ ਸਰ। ਹਾਂਜੀ। ਤੇ ਫਿਰ ਕਿੰਨੇ ਸਵੇਰੇ ਕਿੰਨੇ ਵਜੇ ਆਉਂਦੇ ਤੇ ਸ਼ਾਮੀ ਕਿੰਨੇ ਵਜੇ ਹਰ ਦਿਨ ਆਏ? ਅਹੀਂ ਸਰ ਸਵੇਰੇ 9 ਵਜੇ ਆਈਦਾ ਬਈ। ਤੇ ਸ਼ਾਮੀ ਵੇਹ 5 ਵਜੇ ਤੱਕ ਦਾ ਟਾਈਮ ਹੈਗਾ ਵਾ। ਪਰ ਅਹੀਂ ਸੰਗਤ ਵੱਲੋਂ ਮਤਲਬ ਸੰਗਤ ਦੇ ਦਰਸ਼ਨ ਵਾਸਤੇ ਅਧਾ ਘੰਟਾ ਪੌਣਾ ਘੰਟਾ ਵੱਧ ਲਾਇਦਾ ਜੀ 6 ਵਜੇ ਦੇ ਤਕਰੀਬ ਲਾਦੀ ਸੀ ਰੋਜ਼ਾਨਾ ਕਿੰਨੀ ਸੰਤਾਂਦੀ ਰੋਜ਼ਾਨਾ ਸਾਰੇ ਹੋਏ ਕੋਈ 4-500 ਹਾਂ ਜੀ